ਹੁਣ ਦੋਸਤੋ, ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਆਏਗਾ। ਤੁਸੀਂ ਇਸ ਇੰਟਰਫੇਸ ਤੇ ਕਿਵੇਂ ਪਹੁੰਚੋਗੇ? ਜਿਹੜੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ, ਇਸ ਦੇ ਨੀਚੇ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਕਰਾਇਆ ਹੋਇਆ ਹੈ। ਉਸ ਲਿੰਕ ਤੇ ਕਲਿੱਕ ਕਰਨਾ, ਤੁਸੀਂ ਇੱਥੇ ਆ ਜਾਓਗੇ ਕਿਉਂਕਿ ਇਹ ਨਵਾਂ ਨਵਾਂ ਲਿੰਕ ਹੈ। ਉਸ ਤੋਂ ਬਾਅਦ ਤੁਸੀਂ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਤੁਹਾਡੇ ਸਾਹਮਣੇ ਆਪਸ਼ਨ ਆ ਰਹੀ ਹੈ sign in with Aadhaar OTP। ਇੱਥੇ ਤੁਸੀਂ ਆਪਣਾ ਆਧਾਰ ਕਾਰਡ ਲਿਖੋਗੇ, ਜਿਹੜਾ ਤੁਸੀਂ ਇੱਥੇ ਦੇਖ ਰਹੇ ਹੋ ਨਾ, ਇੱਥੇ ਤੁਸੀਂ ਆਪਣਾ ਆਧਾਰ ਕਾਰਡ ਲਿਖ ਦੋਗੇ। ਉਸ ਤੋਂ ਬਾਅਦ ਜਿਹੜਾ ਇਹ ਕੈਪਚਾ ਹੈ, ਉਹ ਤੁਸੀਂ ਇੱਥੇ ਫਿਲ ਕਰ ਦੋਗੇ। ਉਸ ਤੋਂ ਬਾਅਦ ਜਨਰੇਟ OTP ਤੇ ਕਲਿੱਕ ਕਰ ਦੋਗੇ। ਜਿਵੇਂ ਹੀ ਤੁਸੀਂ ਜਨਰੇਟ OTP ਤੇ ਕਲਿੱਕ ਕਰੋਗੇ, ਤੁਹਾਨੂੰ ਇੱਕ OTP ਆਏਗਾ। OTP ਦਰਜ ਕਰੋਗੇ, ਉਸ ਤੋਂ ਬਾਅਦ ਲੌਗਇਨ ਹੋ ਜਾਓਗੇ, ਯਾਨੀ ਕਿ ਆਪਣੇ ਆਧਾਰ ਕਾਰਡ ਦੇ ਨਾਲ ਇੱਥੇ ਰਜਿਸਟਰ ਹੋ ਜਾਓਗੇ। ਹੁਣ ਤੁਸੀਂ ਦੇਖ ਸਕਦੇ ਹੋ, OTP ਵੀ ਆਪਾਂ ਫਿਲ ਕਰਤਾ, ਕੈਪਚਾ ਵੀ ਫਿਲ ਕਰਤਾ। ਉਸ ਤੋਂ ਬਾਅਦ ਯੂਜ਼ OTP ਤੇ ਆਪਾਂ ਕਲਿੱਕ ਕਰਾਂਗੇ। ਜਿਵੇਂ ਹੀ ਆਪਾਂ ਇੱਥੇ ਕਲਿੱਕ ਕਰਾਂਗੇ, ਤੁਹਾਡੇ ਸਾਹਮਣੇ ਤੁਸੀਂ ਦੇਖੋਗੇ ਆਪਣਾ ਸਾਈਨ ਇਨ ਸਕਸੈਸਫੁਲ ਹੋ ਜਾਏਗਾ। ਥੋੜਾ ਜਿਹਾ ਪ੍ਰੋਸੈਸ ਲਏਗਾ। ਪ੍ਰੋਸੈਸ ਕਰਕੇ ਤੁਸੀਂ ਇੱਥੇ ਘਬਰਾਉਣਾ ਨਾ, ਤੁਹਾਡੇ ਸਾਹਮਣੇ ਇਦਾਂ ਹੋ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਨਾ ਲੌਗਇਨ ਹੋ ਜਾਣਾ ਸਿੰਪਲੀ। ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਆ ਜਾਏਗਾ। ਤੁਸੀਂ ਦੇਖ ਸਕਦੇ ਹੋ ਤੁਹਾਡੀ ਪ੍ਰੋਫਾਈਲ, ਤੁਹਾਡਾ ਨਾਮ ਆ ਜਾਏਗਾ, ਜਿੱਥੇ ਹੁਣ ਤੁਹਾਨੂੰ ਇੱਕ ਦਿਖਾਈ ਦੇ ਰਿਹਾ ਹੈ ਕਾਮਨ ਰਜਿਸਟ੍ਰੇਸ਼ਨ ਫੈਸਿਲਿਟੀ, ਇੱਥੇ ਤੁਸੀਂ ਕਲਿੱਕ ਕਰ ਦੋਗੇ। ਤੁਸੀਂ ਦੇਖ ਸਕਦੇ ਹੋ, ਇੱਥੋਂ ਹੀ ਤੁਸੀਂ ਆਪਣਾ ਰਾਸ਼ਨ ਕਾਰਡ ਚੈੱਕ ਕਰ ਪਾਓਗੇ। ਜਦੋਂ ਤੁਹਾਡਾ ਰਾਸ਼ਨ ਕਾਰਡ ਬਣੇਗਾ, ਇੱਥੋਂ ਹੀ ਤੁਸੀਂ ਕੱਢ ਪਾਓਗੇ, ਇੱਥੋਂ ਹੀ ਤੁਸੀਂ ਇਸ ਦੀ ਸਥਿਤੀ ਵੀ ਜਾਣ ਪਾਓਗੇ, ਇਸ ਤੋਂ ਹੀ ਤੁਸੀਂ ਆਪਣਾ ਸਟੇਟਸ ਵੀ ਟਰੈਕ ਕਰ ਪਾਓਗੇ। ਜਿਵੇਂ ਹੀ ਆਪਾਂ ਕਾਮਨ ਰਜਿਸਟ੍ਰੇਸ਼ਨ ਫੈਸਿਲਿਟੀ ਤੇ ਕਲਿੱਕ ਕਰਾਂਗੇ, ਤੁਸੀਂ ਦੇਖ ਪਾ ਰਹੇ ਹੋਗੇ ਤੁਹਾਡੇ ਸਾਹਮਣੇ ਇੱਥੇ ਆਪਸ਼ਨਾਂ ਖੁੱਲ ਕੇ ਆ ਚੁੱਕੀਆਂ ਹਨ, ਰਜਿਸਟ੍ਰੇਸ਼ਨ ਸਟੇਟਸ, ਨਿਊ ਰਜਿਸਟ੍ਰੇਸ਼ਨ, ਉਸ ਤੋਂ ਬਾਅਦ ਗੈਟ RC ਵੀ ਤੁਹਾਡੇ ਸਾਹਮਣੇ ਆ ਰਿਹਾ, ਤੁਸੀਂ ਦੇਖ ਸਕਦੇ ਹੋ। ਆਪਾਂ ਇੱਥੇ ਕਲਿੱਕ ਕਰਾਂਗੇ ਨਿਊ ਰਜਿਸਟ੍ਰੇਸ਼ਨ ਤੇ। ਜਿਵੇਂ ਹੀ ਹੁਣ ਆਪਾਂ ਇੱਥੇ ਕਲਿੱਕ ਕਰਾਂਗੇ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਇੱਥੇ ਨਵਾਂ ਪ੍ਰੋਸੈਸ ਖੁੱਲ ਜਾਏਗਾ। ਇੱਥੇ ਤੁਸੀਂ ਆਪਣੀ ਸਟੇਟ ਸਿਲੈਕਟ ਕਰੋਗੇ, ਜਿਵੇਂ ਕਿ ਆਪਣੀ ਆਫੀਸ਼ੀਅਲ ਪੰਜਾਬ ਹੈ। ਸਬਮਿਟ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਇੰਟਰਫੇਸ ਖੁੱਲ ਜਾਏਗਾ। ਹੁਣ ਆਪਣੇ ਸਾਹਮਣੇ 5-6 ਆਪਸ਼ਨਾਂ ਹਨ। ਪਹਿਲਾ ਹੈ ਜਨਰਲ ਡਿਟੇਲ। ਜਨਰਲ ਡਿਟੇਲ ਦੇ ਵਿੱਚ ਤੁਸੀਂ ਇੱਥੇ ਸਿਲੈਕਟ ਸਕੀਮ ਕਰੋਗੇ। ਇੱਥੇ ਤੁਸੀਂ ਅੰਤੋਦਿਆ ਅੰਨਾ ਯੋਜਨਾ, ਇਹ ਤੁਸੀਂ ਇੱਥੇ ਕਲਿੱਕ ਕਰੋਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਰਿਹਾ ਹੈ ਸਿਲੈਕਟ ਬੈਨੀਫਿਸ਼ਰੀ ਟਾਈਪ, ਰਾਸ਼ਨ ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਜੇਕਰ ਤੁਹਾਡੇ ਸਾਹਮਣੇ ਤੇ ਫੋਟੋ ਸ਼ੋ ਹੋ ਜਾਂਦੀ ਹੈ ਤੁਹਾਡੀ ਆਧਾਰ ਕਾਰਡ ਵਾਲੀ ਤਾਂ ਠੀਕ ਹੈ, ਨਹੀਂ ਤਾਂ ਇੱਥੇ ਅਪਲੋਡ ਤੇ ਕਲਿੱਕ ਕਰੋਗੇ ਔਰ ਫੋਟੋ ਵੀ ਆਪਣਾ ਇੱਥੇ ਅਪਲੋਡ ਕਰ ਲੋਗੇ। ਉਸ ਤੋਂ ਬਾਅਦ ਜੋ ਵੀ ਤੁਹਾਡਾ ਆਧਾਰ ਕਾਰਡ ਤੇ ਨੇਮ ਹੈ, ਉਹ ਫਿਲ ਕਰੋਗੇ। ਉਸ ਤੋਂ ਬਾਅਦ ਜੋ ਤੁਹਾਡੇ ਸਟੇਟ ਦੀ ਲੋਕਲ ਲੈਂਗੁਏਜ ਹੈ, ਜਿੱਦਾਂ ਆਪਣੀ ਪੰਜਾਬ ਦੀ ਪੰਜਾਬੀ ਹੈ, ਤੇ ਇੱਥੇ ਤੁਸੀਂ ਆਪਣਾ ਪੰਜਾਬੀ ਦੇ ਵਿੱਚ ਨਾਮ ਲਿਖ ਦੋਗੇ। ਉਸ ਤੋਂ ਬਾਅਦ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਅਗਲਾ ਆਪਸ਼ਨ ਆ ਰਿਹਾ ਹੈ ਜੈਂਡਰ ਦਾ। ਜੈਂਡਰ ਤੁਸੀਂ ਇੱਥੋਂ ਕਲਿੱਕ ਕਰੋਗੇ, ਮੇਲ ਹੋ, ਫੀਮੇਲ ਹੋ। ਉਸ ਤੋਂ ਬਾਅਦ ਡੇਟ ਆਫ ਬਰਥ, ਇੱਥੇ ਤੁਸੀਂ ਕੈਲੰਡਰ ਦੀ ਸਹਾਇਤਾ ਦੇ ਨਾਲ ਡੇਟ ਆਫ ਬਰਥ ਫਿਲ ਕਰੋਗੇ। ਜਿਵੇਂ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ, ਮੈਂ ਇੱਕ ਡੇਟ ਆਫ ਬਰਥ ਫਿਲ ਕਰਕੇ ਦਿਖਾ ਰਿਹਾ ਹਾਂ ਐਗਜ਼ਾਮਪਲ ਦੇ ਤੌਰ ਤੇ। ਤੁਸੀਂ ਬਸ ਇਦਾਂ ਹੀ ਆਪਣਾ ਡੇਟ ਆਫ ਬਰਥ ਫਿਲ ਕਰਨਾ ਹੈ, ਠੀਕ ਹੈ ਜੀ।
ਆ ਦੇਖੋ, ਜਿਵੇਂ ਆਪਾਂ ਇੱਥੇ ਫਿਲ ਕਰਾਂਗੇ ਨਾ, ਉਵੇਂ ਹੀ ਤੁਸੀਂ ਉੱਪਰ ਇੱਥੇ ਫਿਲ ਕਰ ਦੇਣਾ ਹੈ। ਆ ਉੱਪਰ ਕੈਲੰਡਰ ਆ ਰਿਹਾ ਹੈ, ਇਸ ਦੀ ਸਹਾਇਤਾ ਨਾਲ ਤੁਸੀਂ ਡੇਟ ਆਫ ਬਰਥ ਫਿਲ ਕਰ ਲੈਣਾ। ਉਸ ਤੋਂ ਬਾਅਦ ਨੀਚੇ ਆ ਰਿਹਾ ਹੈ ਮਦਰ ਨੇਮ, ਤੁਸੀਂ ਆਪਣੀ ਮਾਤਾ ਦਾ ਨੇਮ ਇੰਗਲਿਸ਼ 'ਚ ਲਿਖੋਗੇ, ਉਸ ਤੋਂ ਬਾਅਦ ਪੰਜਾਬੀ ਵਿੱਚ, ਫਿਰ ਫਾਦਰ ਦਾ ਨਾਮ ਇੰਗਲਿਸ਼ 'ਚ, ਫਿਰ ਪੰਜਾਬੀ 'ਚ। ਉਸ ਤੋਂ ਬਾਅਦ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਤੁਹਾਡੇ ਸਾਹਮਣੇ ਅਗਲਾ ਜੋ ਵੀ ਪ੍ਰੋਸੈਸ ਹੋਏਗਾ, ਉਹ ਮੈਂ ਤੁਹਾਨੂੰ ਦੱਸਦਾ ਹਾਂ। ਫਿਰ ਮੈਰਿਟ ਸਟੇਟਸ ਹੈ, ਮੈਰਿਡ ਹੋ, ਅਨਮੈਰਿਡ ਹੋ, ਉਹ ਤੁਸੀਂ ਇੱਥੇ ਕਲਿੱਕ ਕਰ ਲੋਗੇ ਜਾਂ ਫਿਰ ਕਰੰਟਲੀ ਮੈਰਿਡ ਹੋ। ਉਸ ਤੋਂ ਬਾਅਦ ਸਪਾਊਸ ਨੇਮ ਤੁਸੀਂ ਫਿਲ ਕਰ ਦੋਗੇ। ਉਸ ਤੋਂ ਬਾਅਦ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਸਪਾਊਸ ਨੇਮ ਇੰਗਲਿਸ਼ 'ਚ, ਉਸ ਤੋਂ ਬਾਅਦ ਪੰਜਾਬੀ 'ਚ ਲਿਖ ਦੇਣਾ। ਜਿਵੇਂ ਹੀ ਤੁਸੀਂ ਇਹ ਫਿਲ ਕਰੋਗੇ, ਫਿਰ ਨੈਸ਼ਨਲੀ ਆ ਗਿਆ, ਉਹ ਇੰਡੀਆ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਫਿਲ ਕਰਨਾ, ਇੱਥੇ ਈਮੇਲ ਫਿਲ ਕਰਨਾ। ਉਸ ਤੋਂ ਬਾਅਦ ਜਨਰਲ ਡਿਟੇਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਜਿੱਥੇ ਐਦਾਂ ਦਾ ਸਟਾਰ ਲੱਗਿਆ ਹੋਵੇਗਾ, ਉਹ ਤੁਹਾਡਾ ਜ਼ਰੂਰੀ ਹੈ ਫਿਲ ਕਰਨਾ। ਜਿੱਥੇ ਸਟਾਰ ਨਹੀਂ ਲੱਗਿਆ, ਉੱਥੇ ਇਹ ਫਿਲ ਕਰਨ ਦੀ ਲੋੜ ਨਹੀਂ। ਇੱਥੇ ਤੁਹਾਡਾ ਜਿਹੜਾ ਕੀ ਹੈ ਇਪਸੀ ਨੰਬਰ ਮੰਗਿਆ ਹੋਇਆ ਹੈ, ਯਾਨੀ ਕਿ ਵੋਟ ਕਾਰਡ ਮੰਗਿਆ ਹੈ। ਜੇ ਹੈਗਾ ਹੈ ਤਾਂ ਫਿਲ ਕਰ ਦਿਓ, ਨਹੀਂ ਤਾਂ ਇਹਨੂੰ ਛੱਡ ਦਿਓ। ਉਸ ਤੋਂ ਬਾਅਦ ਕਹਿ ਰਿਹਾ ਹੈ is beneficiary has MNREGA. ਜੇਕਰ ਤੁਸੀਂ ਮਨਰੇਗਾ ਦੇ ਵਿੱਚ ਹੋ ਤਾਂ ਇੱਥੇ ਟਿਕ ਕਰੋਗੇ। ਜਿਵੇਂ ਹੀ ਤੁਸੀਂ ਟਿਕ ਕਰੋਗੇ, ਤੁਹਾਡੇ ਸਾਹਮਣੇ ਇੱਥੇ ਮਨਰੇਗਾ ਦਾ ਜੋਬ ਕਾਰਡ ਨੰਬਰ ਮੰਗੇਗਾ। ਜੇ ਨਹੀਂ ਵੀ ਹੈਗਾ, ਤੁਸੀਂ ਇਹਨੂੰ ਛੱਡ ਦਿਓ, ਟਿਕ ਹਟਾ ਦਿਓ। ਉਸ ਤੋਂ ਬਾਅਦ ਕਹਿ ਰਿਹਾ ਹੈ is beneficiary has union. ਜੋ ਵੀ ਤੁਹਾਡਾ UDI ਦਾ ਆਧਾਰ ਕਾਰਡ ਬਣਿਆ ਹੋਇਆ ਹੈ, ਹਾਂਜੀ ਬਣਿਆ ਹੋਇਆ ਹੈ, ਉਹ ਤੁਸੀਂ ਇੱਥੇ ਆਧਾਰ ਕਾਰਡ ਆਪਣਾ ਇੱਥੇ ਫਿਲ ਕਰ ਦਿਓ, ਟਿਕ ਕਰ ਦਿਓ। ਉਸ ਤੋਂ ਬਾਅਦ ਇਹ ਆਧਾਰ ਕਾਰਡ ਤੁਹਾਡਾ ਜ਼ਰੂਰੀ ਹੈ। ਨੀਚੇ ਆ ਜਾਣਾ। ਆਊਟਕਪੇਸ਼ਨ, ਤੁਹਾਡਾ ਕੰਮ ਕੀ ਹੈ, ਉਹ ਤੁਸੀਂ ਇੱਥੇ ਫਿਲ ਕਰ ਦੇਣਾ। ਕੰਸਟਰਕਸ਼ਨ ਦਾ ਹੈ ਜਾਂ ਕੁੱਕ ਦਾ ਹੈ, ਉਹ ਤੁਸੀਂ ਇੱਥੇ ਫਿਲ ਕਰ ਲੋਗੇ। ਐਨੂਅਲ ਇਨਕਮ ਕਿੰਨੀ ਹੈ? ਇਨਕਮ ਤੁਸੀਂ ਇੱਥੇ ਘੱਟ ਤੋਂ ਘੱਟ ਲਿਖਣੀ ਹੈ। ਇਹ ਇਨਕਮ ਤੁਹਾਡੀ 50,000, 90,000 ਤੋਂ ਘੱਟ ਘੱਟ ਹੋਵੇ। ਜੇਕਰ ਤੁਸੀਂ ਜ਼ਿਆਦਾ ਪਾਓਗੇ ਤਾਂ ਤੁਹਾਨੂੰ ਪ੍ਰੋਬਲਮ ਆ ਜਾਏਗੀ। ਉਸ ਤੋਂ ਬਾਅਦ ਨੀਚੇ ਆ ਜਾਣਾ। ਆ ਰਿਹਾ ਹੈ ਓਲਡ RC। ਜੇਕਰ ਤੁਹਾਡੇ ਕੋਲ ਓਲਡ ਰਾਸ਼ਨ ਕਾਰਡ ਹੈ ਤਾਂ ਉਹਦਾ ਤੁਸੀਂ ਇੱਥੇ RC number fill ਕਰ ਦਿਓ, BPL number fill ਕਰ ਦਿਓ। ਵੈਸੇ ਇਹ ਜ਼ਰੂਰੀ ਨਹੀਂ ਹੈਗਾ, ਜੇ ਹੈ ਤਾਂ ਫਿਲ ਕਰ ਦਿਓ, ਆਪਸ਼ਨਲ ਹੈ। ਉਸ ਤੋਂ ਬਾਅਦ ਨੀਚੇ ਆ ਜਾਓ। ਨੀਚੇ ਆਉਣ ਤੋਂ ਬਾਅਦ ਕੰਸਰਨ ਤੇ ਕਲਿੱਕ ਕਰਨਾ ਡੇਟਾ ਫਿਲ ਕਰਨ ਤੋਂ ਬਾਅਦ। ਉਸ ਤੋਂ ਬਾਅਦ ਸੇਵ ਐਂਡ ਨੈਕਸਟ ਤੇ ਤੁਸੀਂ ਕਲਿੱਕ ਕਰਨਾ। ਸੇਵ ਐਂਡ ਨੈਕਸਟ ਤੇ ਜਿਵੇਂ ਹੀ ਕਲਿੱਕ ਕਰੋਗੇ, ਸੈਕਿੰਡ ਨੰਬਰ ਆ ਜਾਏਗਾ ਤੁਹਾਡੇ ਸਾਹਮਣੇ। ਜਿਵੇਂ ਹੀ ਤੁਸੀਂ ਹੁਣ ਇਹ ਸਾਰੀ ਡਿਟੇਲ ਫਿਲ ਕਰ ਲੋਗੇ, ਉਸ ਤੋਂ ਬਾਅਦ ਤੁਹਾਡਾ ਐਡਰੈਸ ਡਿਟੇਲ ਆ ਜਾਏਗਾ। ਤੁਸੀਂ ਐਡਰੈਸ ਡਿਟੇਲ ਦੇ ਵਿੱਚ ਨੀਚੇ ਜਾਣਾ। ਉਸ ਤੋਂ ਬਾਅਦ ਜਿਵੇਂ ਕਿ ਸਟੇਟ ਆ ਗਿਆ, ਉਸ ਤੋਂ ਬਾਅਦ ਡਿਸਟ੍ਰਿਕਟ ਚੂਜ਼ ਕਰਨਾ, ਜੋ ਵੀ ਤੁਹਾਡਾ ਡਿਸਟ੍ਰਿਕਟ ਰਹੇਗਾ। ਉਸ ਤੋਂ ਬਾਅਦ ਤਹਿਸੀਲ, ਉਸ ਤੋਂ ਬਾਅਦ ਵਿਲੇਜ, ਉਸ ਤੋਂ ਬਾਅਦ ਪ੍ਰੈਜ਼ੈਂਟ ਐਡਰੈਸ ਫੁੱਲ ਇੱਥੇ ਕੰਪਲੀਟ ਲਿਖ ਦੇਣਾ। ਉਸ ਤੋਂ ਬਾਅਦ ਜੋ ਵੀ ਤੁਹਾਡਾ ਲੈਂਡ ਰਿਕਾਰਡ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਲੈਂਡਮਾਰਕ, ਉਹ ਇੱਥੇ ਲਿਖ ਦੇਣਾ। ਪਿੰਨ ਕੋਡ ਇੱਥੇ ਫਿਲ ਕਰ ਦੇਣਾ। ਉਸ ਤੋਂ ਬਾਅਦ ਨੀਚੇ ਆ ਜਾਣਾ। ਜੇਕਰ ਤੁਹਾਡਾ ਪਰਮਾਨੈਂਟ ਐਡਰੈਸ ਸੇਮ ਹੈ ਤੇ ਟਿਕ ਕਰ ਦੇਣਾ। ਉਸ ਤੋਂ ਬਾਅਦ ਇਹ ਤੁਹਾਡਾ ਸਾਰਾ ਐਡਰੈਸ ਸੇਮ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਇੱਥੇ ਸਿੰਪਲੀ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰ ਦੇਣਾ।
ਜਿਵੇਂ ਹੀ ਹੁਣ ਐਡਰੈਸ ਫਿਲ ਕਰ ਲਿਆ, ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਐਡੀਸ਼ਨਲ ਇਨਫੋਰਮੇਸ਼ਨ ਆ ਗਈ, ਤੁਸੀਂ ਦੇਖ ਸਕਦੇ ਹੋ। ਇੱਥੇ ਕੈਟਾਗਰੀ ਸਿਲੈਕਟ ਕਰਾਂਗੇ, ਜੋ ਵੀ ਕੈਟਾਗਰੀ ਰਹੇਗੀ ਉਹ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਰਿਹਾ ਹੈ ਕਿ ਪੁੱਛ ਰਹੇ ਨੇ ਕਿ ਤੁਹਾਡਾ ਹਾਊਸ ਟਾਈਪ ਕੀ ਹੈ, ਕੱਚਾ ਹੈ ਜਾਂ ਰੈਂਟ ਤੇ ਹੈ ਜਾਂ ਫਿਰ ਨਹੀਂ ਹੋਮ ਹੈਗਾ, ਉਹ ਤੁਸੀਂ ਇੱਥੇ ਲਿਖ ਲਓਗੇ। ਜਿਵੇਂ ਕਿ ਮੈਂ ਇੱਥੇ ਰੈਂਟ ਜਾਂ ਫਿਰ ਮੈਂ ਕਹਾਂਗਾ ਕਿ ਕੱਚਾ ਹੋਮ, ਕੱਚਾ ਹੋਮ ਤੇ ਕਰਨਾਗਾ। ਇੱਥੇ ਕਾਸਟ ਸਰਟੀਫਿਕੇਟ ਅਪਲੋਡ ਕਰ ਦਾਂਗੇ। ਉਸ ਤੋਂ ਬਾਅਦ ਨੀਚੇ ਆ ਜਾਂਗੇ। ਉਸ ਤੋਂ ਬਾਅਦ ਕਹਿ ਰਿਹਾ ਗੈਸ ਕਨੈਕਸ਼ਨ ਹੈ ਤਾਂ ਯੈਸ ਕਰੋ, ਨਹੀਂ ਤਾਂ ਇਹਨੂੰ ਛੱਡ ਦਿਓ। ਉਸ ਤੋਂ ਬਾਅਦ ਬੈਂਕ ਡਿਟੇਲ ਦੇਣੀ ਹੈ ਤੇ ਇੱਥੇ ਟਿਕ ਕਰੋ, ਜੋ ਵੀ ਤੁਹਾਡਾ ਬੈਂਕ ਅਕਾਊਂਟ ਹੈ ਉਹ ਇੱਥੇ ਫਿਲ ਕਰੋ। ਬੈਂਕ ਨੇਮ ਸਿਲੈਕਟ ਕਰੋ, ਅੱਗੇ ਤੁਹਾਡਾ ਜੋ ਵੀ ਤੁਹਾਡਾ ਬੈਂਕ ਨੇਮ ਰਹੇਗਾ ਉਹ ਸਿਲੈਕਟ ਕਰ ਲਓ। ਉਸ ਤੋਂ ਬਾਅਦ ਬ੍ਰਾਂਚ ਨੇਮ ਕੀ ਹੈ ਉਹ, ਉਸ ਤੋਂ ਬਾਅਦ IFSC code. ਉਸ ਤੋਂ ਬਾਅਦ ਕਹਿ ਰਿਹਾ ਕਿ ਤੁਹਾਡੇ ਕੋਲ ਜੇਕਰ ਬਿਜਲੀ ਦਾ ਕਨੈਕਸ਼ਨ ਹੈ ਮੀਟਰ ਦਾ ਤਾਂ ਉਹ ਯੈਸ ਕਰਕੇ ਤੇ ਫਿਲ ਕਰ ਦਿਓ, ਜੇ ਹੈ ਤਾਂ ਫਿਲ ਕਰ ਦਿਓ, ਇਹ ਆਪਸ਼ਨ ਲਗਾ, ਨਹੀਂ ਤਾਂ ਛੱਡ ਦਿਓ। ਉਸ ਤੋਂ ਬਾਅਦ ਜੇਕਰ ਫਿਜ਼ੀਕਲ ਤੁਹਾਡੀ ਹੈਂਡੀਕੈਪ ਹੈਗੇ ਹੋ ਤਾਂ ਤੁਸੀਂ ਇੱਥੇ ਯੈਸ ਕਰ ਦਿਓ। ਉਸ ਤੋਂ ਬਾਅਦ ਆਪਸ਼ਨਾਂ ਆ ਜਾਣਗੀਆਂ, ਉਹ ਤੁਸੀਂ ਫਿਲ ਕਰ ਲੈਣਾ, ਜੇ ਨਹੀਂ ਹੈਗੇ ਇਹਨੂੰ ਛੱਡ ਦਿਓ। ਉਸ ਤੋਂ ਬਾਅਦ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਤੁਹਾਡੇ ਕੋਲੋਂ ਇਲਨੈਸ ਡਿਟੇਲ ਮੰਗ ਰਹੇ ਹਨ, ਇਹ ਵੀ ਉਹਦੇ ਵਿੱਚ ਹੀ ਆ ਜਾਏਗਾ ਆਪਣੇ ਹੈਂਡੀਕੈਪ ਦੇ ਵਿੱਚ। ਜੇ ਹੈਗੀ ਹੋ ਤਾਂ ਫਿਲ ਕਰੋ, ਨਹੀਂ ਤਾਂ ਇੱਥੇ ਇੰਨਾ ਡੇਟਾ ਫਿਲ ਕਰਨ ਤੋਂ ਬਾਅਦ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰ ਦੇਣਾ, ਇਹ ਡਿਟੇਲ ਵੀ ਆਪਣੀ ਫਿਲ ਹੋ ਜਾਏਗੀ। ਉਸ ਤੋਂ ਬਾਅਦ ਨੈਕਸਟ ਸਟੈਪ ਤੁਹਾਡਾ ਆਰਸੀ ਮੈਂਬਰ, ਜੋ ਵੀ ਤੁਸੀਂ ਆਰਸੀ ਦੇ ਵਿੱਚ ਮੈਂਬਰ ਐਡ ਕਰਨਾ ਚਾਹੁੰਦੇ ਹੋ ਉਹਨਾਂ ਦੀ ਡਿਟੇਲ ਦਿਓਗੇ। ਅੱਜ ਜਿਵੇਂ ਤੁਹਾਨੂੰ ਦਿਖਾਈ ਦੇ ਰਿਹਾ ਹੈ ਐਡ ਮੈਂਬਰ, ਇਹਦੇ ਤੇ ਕਲਿੱਕ ਕਰੋਗੇ। ਉਵੇਂ ਹੀ ਡਿਟੇਲ ਆਪਾਂ ਜਿਵੇਂ ਫਸਟ ਤੇ ਪਹਿਲੇ ਪੇਜ ਤੇ ਡਿਟੇਲ ਦਿੱਤੀ ਸੀ ਉਵੇਂ ਹੀ ਨਾਮ, ਉਸ ਤੋਂ ਬਾਅਦ ਲੋਕਲ ਲੈਂਗੁਏਜ, ਜੈਂਡਰ ਚੂਜ਼ ਕਰੋਗੇ, ਉਸ ਤੋਂ ਬਾਅਦ ਡੇਟ ਆਫ ਬਰਥ, ਉਸ ਤੋਂ ਬਾਅਦ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਤੁਹਾਡੇ ਸਾਹਮਣੇ ਉਸੇ ਤਰ੍ਹਾਂ ਲੋਕਲ ਲੈਂਗੁਏਜ ਪੁੱਛੇਗਾ, ਮਾਤਾ ਪਿਤਾ ਦਾ ਨਾਮ ਪੁੱਛੇਗਾ, ਫਾਦਰ ਨੇਮ, ਮੈਰਿਟਲ ਸਟੇਟਸ, ਉਸ ਤੋਂ ਬਾਅਦ mobile number, email, IFSC number, Aadhaar card number ਔਰ ਆਕੂਪੇਸ਼ਨ ਯਾਨੀ ਕਿ ਕੰਮ, ਐਨੂਅਲ ਇਨਕਮ ਔਰ ਕੈਟੇਗਰੀ, ਇਹ ਸਭ ਕੁਝ ਪੁੱਛਣ ਤੋਂ ਬਾਅਦ ਬੈਂਕ ਡਿਟੇਲ ਆ ਜਾਏਗਾ। ਉਸ ਤੋਂ ਬਾਅਦ ਵਿਕਲਾਂਗਤਾ ਜੇਕਰ ਹੈ ਤਾਂ ਫਿਲ ਕਰ ਦਿਓ ਉਸੇ ਤਰ੍ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਆਇਡੈਂਟੀ ਪ੍ਰੂਫ, ਇਹਨਾਂ ਦੇ ਵਿੱਚੋਂ ਸਿਲੈਕਟ ਵਨ ਤੇ ਕਰੋਗੇ। ਜੋ ਵੀ ਤੁਸੀਂ ਆਇਡੈਂਟੀ ਕਾਰਡ ਦੇਣਾ ਹੈ ਇਹਦੇ ਵਿੱਚੋਂ ਆਧਾਰ ਕਾਰਡ ਜਿੱਦਾਂ ਕਿ ਉਹ ਤੁਸੀਂ ਇਹਦੇ ਅੰਦਰ ਡਾਕੂਮੈਂਟ ਨੰਬਰ ਲਿਖੋਗੇ, ਡੇਟ ਇਸ਼ੂ ਲਿਖੋਗੇ। ਉਸ ਤੋਂ ਬਾਅਦ ਚੂਜ਼ ਫਾਈਲ ਤੇ ਜਾ ਕੇ ਇਹ ਡਾਕੂਮੈਂਟ ਵੀ ਅਪਲੋਡ ਇੱਥੇ ਕਰ ਦੋਗੇ। ਉਸ ਤੋਂ ਬਾਅਦ ਫਿਰ ਦੁਬਾਰਾ ਆਓਗੇ, ਐਡਰੈਸ 2 ਦੇ ਵਿੱਚ 2 ਪ੍ਰੂਫ ਦੋਗੇ, ਇਹ ਵੀ ਤੁਸੀਂ ਇੱਥੇ ਆਧਾਰ ਕਾਰਡ ਹੀ ਚੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦਾ ਹੀ ਨੰਬਰ ਇੱਥੇ ਲਿਖੋਗੇ। ਉਸ ਤੋਂ ਬਾਅਦ ਇੱਥੇ ਤੁਸੀਂ ਇਹਦਾ ਟਾਈਮ ਮੈਂਸ਼ਨ ਕਰੋਗੇ, ਡੇਟ ਮੈਂਸ਼ਨ ਕਰੋਗੇ ਜਿਵੇਂ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਇੱਥੇ ਫੋਟੋ ਚੂਜ਼ ਕਰੋਗੇ। ਉਸ ਤੋਂ ਬਾਅਦ ਇਹ ਅਪਲੋਡ ਕਰ ਦੋਗੇ। ਇਹਨਾਂ ਕੰਮ ਕਰਨ ਤੋਂ ਬਾਅਦ ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਇਹ ਸਾਰੀ ਕੰਸੈਂਟ ਆ ਰਹੀ ਹੈ। ਉਸ ਤੋਂ ਬਾਅਦ ਇਹ ਸਬਮਿਟ ਤੇ ਕਲਿੱਕ ਕਰਨਾ ਤੇ ਫੈਮਿਲੀ ਮੈਂਬਰ ਵੀ ਐਡ ਹੋ ਜਾਏਗਾ। ਉਸ ਤੋਂ ਬਾਅਦ ਉਸੇ ਤਰ੍ਹਾਂ ਜਦੋਂ ਤੁਸੀਂ ਫੈਮਿਲੀ ਮੈਂਬਰ ਇੱਕ ਐਡ ਕਰ ਲੋਗੇ, ਉਸ ਤੋਂ ਬਾਅਦ ਦੁਬਾਰਾ ਇੱਕ ਹੋਰ ਫੈਮਿਲੀ ਮੈਂਬਰ ਐਡ ਕਰਨਾ ਚਾਹੁੰਦੇ ਹੋ, ਇੱਥੇ ਹੀ ਕਲਿੱਕ ਕਰ ਲੋਗੇ। ਜਿੰਨੇ ਵੀ ਫੈਮਿਲੀ ਮੈਂਬਰ ਐਡ ਕਰਨਾ ਚਾਹੁੰਦੇ ਹੋ ਉਹ ਤੁਸੀਂ ਸਾਰੇ ਇੱਥੋਂ ਕਰ ਲੋਗੇ। ਉਸ ਤੋਂ ਬਾਅਦ ਅੱਗੇ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰੋਗੇ, ਓਕੇ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਨੈਕਸਟ ਸਟੈਪ ਆ ਜਾਏਗਾ ਆਰਸੀ ਇਨਰੋਲ। ਇੱਥੇ ਤੁਹਾਡੇ ਸਾਹਮਣੇ ਦੋ ਆਪਸ਼ਨਾਂ ਆ ਰਹੀਆਂ ਹਨ, ਆਇਡੈਂਟੀ ਪ੍ਰੂਫ ਉਸੇ ਤਰ੍ਹਾਂ।
ਉਸੇ ਤਰ੍ਹਾਂ ਇਹਦੇ ਵਿੱਚ ਵੀ ਤੁਸੀਂ ਹੁਣ ਕੀ ਕਰੋਗੇ, RC enrol ਦੇ ਵਿੱਚ ਤੁਸੀਂ ਨੀਚੇ ਜਾਓਗੇ। ਉਸੇ ਤਰ੍ਹਾਂ ਇਹਦੇ ਵਿੱਚ ਜਿਹਦਾ ਆਪਾਂ ਕਰ ਰਹੇ ਹਾਂ ਰਾਸ਼ਨ ਕਾਰਡ ਅਪਲਾਈ, ਦੋ ਪ੍ਰੂਫ ਉੱਦਾਂ ਹੀ ਇਹਦੇ ਵਿੱਚ ਵੀ ਅਪਲੋਡ ਕਰ ਦੇਣਾ। ਉਸ ਤੋਂ ਬਾਅਦ ਜਦੋਂ ਇਹ ਡਾਕੂਮੈਂਟ ਅਪਲੋਡ ਹੋ ਜਾਣਗੇ, ਨੀਚੇ ਆ ਜਾਣਾ, ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਨੈਕਸਟ ਸਟੈਪ ਆ ਜਾਏਗਾ NFSA criteria, ਉਹ ਤੁਸੀਂ ਇੱਥੇ ਜਾਓਗੇ। ਉਸ ਤੋਂ ਬਾਅਦ ਫਿਰ ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰੋਗੇ। ਜਿਵੇਂ ਹੀ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਸਾਰੀ ਡਿਟੇਲ ਫਿਲ ਹੋ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਸਾਰੀ ਡਿਟੇਲ ਆ ਜਾਏਗੀ। ਇਸ ਡਿਟੇਲ ਨੂੰ ਚੰਗੀ ਤਰ੍ਹਾਂ ਚੈੱਕ ਕਰ ਲੈਣਾ। ਉਸ ਤੋਂ ਬਾਅਦ ਜੇਕਰ ਤੁਹਾਡਾ ਡੇਟਾ ਸਹੀ ਹੈ ਤਾਂ ਸੇਵ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਕਹਿ ਰਿਹਾ ਹੈ ਕਿ ਇੱਕ ਤੁਸੀਂ ਹੋਮ ਫੇਅਰ ਪ੍ਰਾਈਸ ਸ਼ਾਪ, ਇੱਥੇ ਤੁਸੀਂ ਨਾ ਜੋ ਵੀ ਤੁਹਾਡਾ ਇੱਥੇ ਜਿੱਥੋਂ ਡਿਪੋ ਹੋਲਡਰ ਹੈ ਉਸ ਦਾ ਤੁਸੀਂ ਨਾਮ ਇੱਥੇ ਲੱਭ ਲੈਣਾ ਹੈ। ਜਿਵੇਂ ਹੀ ਤੁਹਾਡੇ ਸਾਹਮਣੇ ਤੁਹਾਨੂੰ ਇੱਥੇ ਡਿਪੋ ਹੋਲਡਰ ਦਾ ਨਾਮ ਦਿਖਦਾ ਹੈ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਜਦੋਂ ਡਿਪੋ ਹੋਲਡਰ ਦਾ ਨਾਮ ਤੁਸੀਂ ਇੱਥੇ ਸਿਲੈਕਟ ਕਰੋਗੇ ਤਾਂ ਉਸ ਤੋਂ ਬਾਅਦ ਤੁਸੀਂ ਫਾਈਨਲ ਸਬਮਿਟ ਕਰ ਦੇਣਾ ਹੈ। ਮੈਂ ਤੁਹਾਨੂੰ ਕਰਕੇ ਦਿਖਾਉਂਦਾ ਹਾਂ। ਉਸ ਤੋਂ ਬਾਅਦ ਜਿਵੇਂ ਹੀ ਤੁਸੀਂ ਦੇਖ ਸਕਦੇ ਹੋ, ਸੇਵ ਤੇ ਆਪਾਂ ਕਲਿੱਕ ਕਰਾਂਗੇ। ਉਸ ਤੋਂ ਬਾਅਦ ਓਕੇ ਤੇ ਕਲਿੱਕ ਕਰਾਂਗੇ। ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਇਹ ਡੇਟਾ ਫਿਲ ਹੋ ਜਾਏਗਾ, ਤੁਹਾਡਾ ਰਾਸ਼ਨ ਕਾਰਡ ਇੱਥੇ ਅਪਲਾਈ ਹੋ ਜਾਏਗਾ, ਤੁਹਾਨੂੰ ਇੱਕ ਰੈਫਰੈਂਸ ਨੰਬਰ ਮਿਲ ਜਾਏਗਾ। ਤੁਹਾਡੇ ਸਾਹਮਣੇ ਲਾਈਵ ਪ੍ਰੂਫ ਦਿਖਾ ਰਿਹਾ ਹਾਂ। ਉਸ ਤੋਂ ਬਾਅਦ ਤੁਸੀਂ ਜਦੋਂ ਇਹ ਤੁਹਾਡੇ ਸਾਹਮਣੇ ਤੁਹਾਨੂੰ ਇੱਥੇ ਰੈਫਰੈਂਸ ਨੰਬਰ ਮਿਲ ਜਾਊਗਾ, ਤੁਸੀਂ ਇੱਥੇ ਸਟੇਟਸ ਵੀ ਟਰੈਕ ਕਰ ਪਾਓਗੇ ਬਕਾਇਦਾ। ਥੋੜ੍ਹਾ ਜਿਹਾ ਇੱਥੇ ਵੇਟ ਕਰਨਾ ਪਵੇਗਾ ਆਪਾਂ ਨੂੰ। ਤੁਸੀਂ ਇੱਥੇ ਦੇਖੋ, ਲਾਈਵ ਤੁਹਾਡੇ ਸਾਹਮਣੇ ਸ਼ੋ ਕਰੂੰਗਾ, ਬਸ ਥੋੜ੍ਹਾ ਜਿਹਾ ਵੇਟ ਕਰੋ। ਇਸ ਤੋਂ ਬਾਅਦ ਤੁਹਾਨੂੰ ਇੱਕ ਰੈਫਰੈਂਸ ਨੰਬਰ ਜੋ ਤੁਸੀਂ ਦੇਖ ਰਹੇ ਹੋਗੇ ਇੱਥੇ ਤੁਹਾਨੂੰ ਇੱਦਾਂ ਮਿਲ ਜਾਏਗਾ। ਉਸੇ ਤਰ੍ਹਾਂ ਤਿੰਨ ਲਾਈਨਾਂ ਤੇ ਕਲਿੱਕ ਕਰਨਾ, ਕਾਮਨ ਰਜਿਸਟ੍ਰੇਸ਼ਨ ਤੇ ਕਲਿੱਕ ਕਰਨਾ, ਇੱਥੇ ਤੁਸੀਂ ਰਜਿਸਟ੍ਰੇਸ਼ਨ ਸਟੇਟਸ ਤੇ ਕਲਿੱਕ ਕਰਨਾ। ਜਿਹੜਾ ਤੁਸੀਂ ਰਾਸ਼ਨ ਕਾਰਡ ਅਪਲਾਈ ਕੀਤਾ ਹੋਏਗਾ ਉਹ ਤੁਸੀਂ ਇੱਥੇ ਕੋਡ ਸਰਚ ਕਰ ਦੇਣਾ ਔਰ ਸਰਚ ਤੇ ਕਲਿੱਕ ਕਰਨਾ। ਜਿਵੇਂ ਹੀ ਤੁਸੀਂ ਸਰਚ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਜੇਕਰ ਤੁਸੀਂ ਅਪਲਾਈ ਕੀਤਾ ਹੋਇਆ ਤਾਂ ਅਪਰੂਵ ਇੱਥੇ ਦਿਖਾਊ ਦੂਗਾ। ਜੇਕਰ ਤੁਸੀਂ ਅਪਲਾਈ ਕੀਤਾ ਹੋਇਆ ਤਾਂ ਇੱਥੇ ਅਪਰੂਵਡ ਦਿਖਾਈ ਦੇਵੇਗਾ, ਡਰਾਫਟ ਵਿੱਚ ਹੋਇਆ ਤਾਂ ਇੱਥੇ ਦਿਖਾਈ ਦੇਵੇਗਾ, ਜੇ ਪੈਂਡਿੰਗ ਵਿੱਚ ਹੋਇਆ ਤਾਂ ਇੱਥੇ ਦਿਖਾਈ ਦੇਵੇਗਾ, ਜੇ ਰਿਜੈਕਟ ਹੋਇਆ ਤਾਂ ਇੱਥੇ ਦਿਖਾਈ ਦੇਵੇਗਾ। ਇੱਥੇ ਤੁਸੀਂ ਡਰਾਫਟ ਤੇ ਵੀ ਜਾ ਕੇ ਕਲਿੱਕ ਕਰ ਸਕਦੇ ਹੋ। ਜੋ ਵੀ ਤੁਹਾਡਾ ਰਿਕਾਰਡ ਹੋਇਆ ਤੁਹਾਡਾ ਸਾਰਾ ਇੱਥੇ ਆ ਜਾਏਗਾ। ਤੁਸੀਂ ਦੇਖੋ ਪੈਂਡਿੰਗ ਦੇ ਵਿੱਚ ਆ ਰਹੇ ਹਨ, ਇੱਦਾਂ ਤੁਹਾਡੇ ਸਾਹਮਣੇ ਆ ਜਾਣਗੇ। ਜੋ ਵੀ ਤੁਸੀਂ ਅਪਲਾਈ ਕੀਤਾ ਹੋਊਗਾ ਉਹ ਰੈਫਰੈਂਸ ਨੰਬਰ ਤੁਹਾਡੇ ਸਾਹਮਣੇ ਬਕਾਇਦਾ ਸ਼ੋ ਕਰ ਜਾਊਗਾ ਔਰ ਤੁਹਾਡਾ ਇਹ ਅਪਲਾਈ ਕੀਤਾ ਹੋਇਆ ਰਾਸ਼ਨ ਕਾਰਡ ਵੀ ਆ ਜਾਊਗਾ। ਤਾਂ ਇੱਦਾਂ ਤੁਸੀਂ ਰਾਸ਼ਨ ਕਾਰਡ ਨੂੰ ਅਪਲਾਈ ਕਰੋਗੇ।